ਮੇਰਾ ਨਾਮ ਸਤਪਾਲ ਸਿੰਘ ਹੈ ਜੀ। ਅਸੀਂ ਲੁਧਿਆਣੇ ਦੇ ਹੈਬੋਵਾਲ ਦੇ ਜੀ। ਪਰਿਵਾਰ ਵਿੱਚ ਦੋ ਬੇਟੇ ਇੱਕ ਆਪਣੇ ਕੰਮ ਕਰਦੇ ਜੀ, ਦੋਵੇਂ ਵਿਆਹੇ ਹੋਏ ਨੇ। ਮੈਂ ਪਾਠੀ ਸਿੰਘ ਆ ਜੀ। ਮੈਂ ਖੁੱਲੇ ਪਾਠ ਘਰਾਂ ਦੇ ਵਿੱਚ ਕਰਦਾ ਸੀਗਾ ਤੇ ਆਹ ਹੁਣ ਕੁਦਰਤ ਨੇ ਬਸ ਲੈ ਲਿਆ ਗੇੜ 'ਚ। ਇਹ ਮੇਰੀਆਂ ਦੋਵੇਂ ਕਿਡਨੀਆਂ ਜੀ ਕੰਮ ਛੱਡ ਗਈਆਂ। ਇਹ ਸਾਲ ਦੇ ਕਰੀਬ ਹੀ ਹੋਣ ਲੱਗਿਆ ਜੀ। ਇਲਾਜ ਤਾਂ ਮਹਿੰਗਾ ਪੈਂਦਾ ਜੀ, ਕਾਫੀ ਮਹਿੰਗਾ ਪੈਂਦਾ। ਸਾਡੀ Khalsa ਜੀ ਮਦਦ ਕਰਦੇ ਆ, ਇਹਨਾਂ ਦਾ ਬਹੁਤ ਸ਼ੁਕਰੀਆ, ਧੰਨਵਾਦ ਆ ਜੀ। Khalsa ਵੱਲੋਂ ਜੀ ਮੇਰੇ ਜਿਹੜੇ ਮੈਡੀਸਨ ਆ, ਇੰਜੈਕਸ਼ਨ ਆ, ਹੋਰ ਜਿਹੜੀਆਂ ਖਰਚੇ ਮਾੜੇ ਮੋਟੇ, ਮੇਰਾ ਮਹੀਨੇ ਦਾ ਤਕਰੀਬਨ 28,000 ਰੁਪਈਆ ਸੀਗਾ। ਇਹਨਾਂ ਨੇ 25,960 ਰੁਪਈਏ ਸਾਡੇ ਮਤਲਬ ਅਪਰੂਵਲ ਪਾਸ ਕੀਤੀ ਆ। ਉਹਦੇ ਵਿੱਚ ਫਰਵਰੀ ਮਹੀਨੇ ਤੋਂ ਸਾਨੂੰ ਸ਼ੁਰੂ ਲਾਗੂ ਹੋਇਆ ਜੀ, ਅਪ੍ਰੈਲ ਤੱਕ ਆਏ ਆ ਜੀ ਅਜੇ। ਬਸ ਇਹਨਾਂ ਦਾ ਸ਼ੁਕਰ ਆ, ਧੰਨਵਾਦ ਆ ਜੀ। ਬਸ ਸਾਡੇ ਤੇ ਮਿਹਰ ਭਰਿਆ ਹੱਥ ਰੱਖੀ ਜਾਣ ਆਪਣਾ, ਜਿਹੜੀ ਸਾਡੀ ਮਦਦ ਆ ਉਹ ਸਾਨੂੰ ਦੇਈ ਜਾਣ, ਬਸ ਧੰਨਵਾਦ ਆ ਇਹਨਾਂ ਦਾ। ਸੰਗਤ ਨੂੰ ਤਾਂ ਅਸੀਂ ਦੱਸਾਂਗੇ ਜੀ, Khalsa ਜੀ ਦਾ ਬੜਾ ਸ਼ੁਕਰੀਆ, ਧੰਨਵਾਦ ਆ। ਜੇ ਕਿਸੇ ਨੂੰ ਮਦਦ ਦੀ ਲੋੜ ਆ ਤਾਂ ਉਹ ਇਹਨਾਂ ਦੇ ਕੋਲ ਆਪਣਾ ਲੈਟਰ ਪੱਤਰ ਲਿਖ ਕੇ ਇਹਨਾਂ ਤੋਂ ਮਦਦ ਲੈ ਸਕਦਾ।